ਇੱਕ ਵਾਰ ਦੀ ਗੱਲ ਹੈ, ਜੰਗਲ ਵਿੱਚ ਇੱਕ ਸ਼ੇਰ ਰਹਿੰਦਾ ਸੀ। ਉਹ ਬਹੁਤ ਹੀ ਤਾਕਤਵਰ ਸੀ ਤੇ ਸਾਰੇ ਜੰਗਲ ਦੇ ਜੀਵ ਉਸ ਤੋਂ ਡਰਦੇ ਹਨ। ਇੱਕ ਦਿਨ ਸ਼ੇਰ ਸੁੱਤਾ ਸੁੱਤਾ ਪਿਆ ਸੀ। ਛੋਟਾ ਜਿਹਾ ਚੂਹਾ ਉਸਦੇ ਸਿਰ ਤੇ ਚੜ੍ਹ ਗਿਆ ਤੇ ਸ਼ੇਰ ਜਾਗਿਆ ਤੇ ਉਸਨੇ ਚੂਹੇ ਨੂੰ ਫੜ ਲਿਆ। ਸ਼ੇਰ ਗੁੱਸੇ ਵਿੱਚ ਬੋਲਿਆ, "ਤੂੰ ਮੇਰੇ ਉੱਤੇ ਕਿਵੇਂ ਚੜ੍ਹ ਸਕਦਾ ਹੈ?" ਚੂਹਾ ਡਰਦਾ ਹੋਇਆ ਬੋਲਿਆ, "ਮੇਰੇ ਮਾਪਿਆਂ ਨੇ ਸਿਖਾਇਆ ਹੈ ਕਿ ਕਦੇ ਵੀ ਮਜਬੂਰ ਦੀ ਮਦਦ ਨਾ ਛੱਡੀ ਜਾਵੇ। ਕਿਰਪਾ ਕਰਕੇ ਮੈਨੂੰ ਛੱਡ ਦਿਓ, ਮੈਂ ਕਦੇ ਵੀ ਤੁਹਾਨੂੰ ਨਹੀਂ ਭੁੱਲਾਂਗਾ।" ਸ਼ੇਰ ਹੱਸਿਆ ਤੇ ਚੂਹੇ ਨੂੰ ਛੱਡ ਦਿੱਤਾ। ਕੁਝ ਦਿਨ ਬਾਅਦ ਸ਼ੇਰ ਇੱਕ ਜਾਲ ਵਿੱਚ ਫਸ ਗਿਆ ਤੇ ਉਹ ਜਾਲ ਤੋਂ ਬਾਹਰ ਨਹੀਂ ਨਿਕਲ ਸਕਿਆ। ਚੂਹਾ ਆਇਆ ਤੇ ਉਹਨੇ ਆਪਣੀਆਂ ਛੋਟੀਆਂ-ਛੋਟੀਆਂ ਦੰਦਾਂ ਨਾਲ ਜਾਲ ਕੱਟ ਕੇ ਸ਼ੇਰ ਨੂੰ ਛੁਡਵਾ ਦਿੱਤਾ। ਸ਼ੇਰ ਬਹੁਤ ਖੁਸ਼ ਹੋਇਆ ਤੇ ਉਸਨੇ ਕਿਹਾ, "ਤੂੰ ਮੇਰੀ ਮਦਦ ਕੀਤੀ, ਛੋਟੇ ਦੋਸਤ। ਹੁਣ ਮੈਨੂੰ ਸਮਝ ਆ ਗਿਆ ਹੈ ਕਿ ਕਿਸੇ ਨੂੰ ਵੀ ਕਦੇ ਵੀ ਘੱਟ ਨਹੀਂ ਸਮਝਣਾ ਚਾਹੀਦਾ।" ਸਿੱਖਿਆ: ਚਾਹੇ ਕੋਈ ਛੋਟਾ ਹੀ ਕਿਉਂ ਨਾ ਹੋਵੇ, ਸਹੀ ਸਮੇਂ ਤੇ ਉਹ ਵੱਡੀ ਮਦਦ ਕਰ ਸਕਦਾ ਹੈ। ਕਿਸੇ ਨੂੰ ਕਦੇ ਵੀ ਘੱਟ ਨਹੀਂ ਸਮਝਣਾ ਚਾਹੀਦਾ।